ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਗੁਰੂ। ਤਾਂ ਅਸੀਂ ਇਸ ਵੇਲੇ ਮੌਜੂਦ ਹਾਂ ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ, ਇਤਿਹਾਸਕ ਨਗਰੀ ਸੁਲਤਾਨਪੁਰ ਲੋਧੀ। ਅਸੀਂ ਅੱਜ ਇਤਿਹਾਸਕ ਧਰਤੀ ਤੇ ਇਤਿਹਾਸਕ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਇਤਿਹਾਸ ਬਾਰੇ ਜਾਣਦੇ ਹਾਂ ਤੇ ਨਾਲ ਦੀ ਨਾਲ ਅ, ਤਸਵੀਰਾਂ ਦੇ ਰਾਹੀਂ ਤੁਹਾਨੂੰ ਦਿਖਾਵਾਂਗੇ ਅੱਜ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੀਆਂ ਲਾਈਵ ਤਸਵੀਰਾਂ ਤੇ ਜਾਣਾਂਗੇ ਗੁਰਦੁਆਰਾ ਸਾਹਿਬ ਦਾ ਇਤਿਹਾਸ, ਕਿਉਂਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਛਪੰਜਵਾਂ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਤੇ ਡੇਲੀ ਪੋਸਟ ਦੇ ਲਾਈਵ ਤਸਵੀਰਾਂ ਰਾਹੀਂ ਅਸੀਂ ਤੁਹਾਡੇ ਨਾਲ ਸਾਂਝ ਪਾ ਰਹੇ ਹਾਂ। ਸਾਡੇ ਨਾਲ ਨੇ ਗੁਰੂ ਘਰ ਦੇ ਐਡੀਸ਼ਨਲ ਗ੍ਰੰਥੀ ਭਾਈ ਹਰਜਿੰਦਰ ਸਿੰਘ ਜੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਇਤਿਹਾਸਕ ਸ਼ਹਿਰ ਸੁਲਤਾਨਪੁਰ ਲੋਧੀ ਦੀ ਇਤਿਹਾਸਕ ਨਗਰੀ, ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜੀ ਇਹ ਚਰਨ ਧੂੜ ਪੂਰੀ ਸੁਲਤਾਨਪੁਰ ਲੋਧੀ ਹੈ, ਪਰ ਅੱਜ ਅਸੀਂ ਤੁਹਾਡੇ ਕੋਲੋਂ ਜਾਣਾਂਗੇ ਸ- ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਬੇਰ ਸਾਹਿਬ ਦਾ ਇਤਿਹਾਸ।
ਦੀਨ ਦੁਨੀਆ ਦੇ ਵਾਲੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਸੱਤਰ ਸਾਲ ਦੀ ਸਮੁੱਚੀ ਜ਼ਿੰਦਗੀ ਦੇ ਵਿੱਚੋਂ ਚੌਦਾਂ ਸਾਲ ਨੌਂ ਮਹੀਨੇ ਤੇਰਾਂ ਦਿਨ, ਪੌਣੇ ਪੰਦਰਾਂ ਸਾਲ ਦਾ ਵਕਫਾ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਗੁਜ਼ਾਰਿਆ। ਇਸ ਸਮੇਂ ਦੇ ਦੌਰਾਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦਾ ਘਰ ਗੁਰਦੁਆਰਾ ਸ੍ਰੀ ਗੁਰੂ ਕਾ ਬਾਗ ਸਾਹਿਬ, ਜੋ ਕਿ ਸ਼ਹਿਰ ਸੁਲਤਾਨਪੁਰ ਲੋਧੀ ਦੇ ਵਿੱਚੋਂ ਵਿੱਚ ਹੈ, ਉਸ ਸਥਾਨ ਤੇ ਅੱਜ ਵੀ ਪੁਰਾਤਨ ਨਾਨਕਸ਼ਾਹੀ ਇੱਟਾਂ ਦੀ ਬਣੀ ਹੋਈ ਉਸ ਸਮੇਂ ਦੀ ਖੂਹੀ ਹੈ। ਉਸ ਖੂਹੀ ਦਾ ਜਲ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਅਤੇ ਉਹਨਾਂ ਦਾ ਜਿਹੜਾ ਪਰਿਵਾਰ ਸੀ ਅਤੇ ਹੋਰ ਆਈਆਂ ਸੰਗਤਾਂ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ, ਸਤਿਗੁਰਾਂ ਤੋਂ ਪਾਵਨ ਉਪਦੇਸ਼ ਸਰਵਣ ਕਰਨ ਵਾਸਤੇ, ਸੋ ਜੋ ਵੀ ਸੰਗਤਾਂ ਆਉਂਦੀਆਂ ਉਸ ਖੂਹੀ ਦਾ ਜਿਹੜਾ ਜਲ ਸੀ ਉਸ ਸਮੇਂ ਵਰਤਿਆ ਜਾਂਦਾ ਸੀ। ਅੱਜ ਵੀ ਉਸ ਖੂਹੀ ਦੇ ਵਿੱਚ ਇੱਕ ਨਲਕਾ ਲੱਗਾ ਹੋਇਆ ਹੈ, ਉਸ ਨਲਕੇ ਦੇ ਰਾਹੀਂ ਸੰਗਤਾਂ ਜਲ ਨੂੰ ਛਕਦੀਆਂ ਹਨ। ਜਦੋਂ ਗੁਰਦੁਆਰਾ ਸ੍ਰੀ ਗੁਰੂ ਕਾ ਬਾਗ ਸਾਹਿਬ ਵਿਖੇ ਖੁਦਾਈ ਕੀਤੀ ਗਈ, ਨਵਾਂ ਦਰਬਾਰ ਤਿਆਰ ਕੀਤਾ ਗਿਆ, ਉਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਘਰ ਦੀਆਂ ਜੋ ਨੀਹਾਂ ਸਨ ਕੋਠੇ ਨੁਮਾ, ਉਹ ਵੀ ਪ੍ਰਾਪਤ ਹੋਈਆਂ ਹਨ। ਔਰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਸਮੇਂ ਜਿਹੜੀ ਉਸ ਸਮੇਂ ਕਰੰਸੀ ਸੀ, ਜਿਹੜੀ ਕਿ ਤਾਂਬੇ ਦੇ ਕੁਝ ਦਿਨਾਰ ਹਨ, ਤਾਂਬੇ ਦੇ ਸਿੱਕੇ ਹਨ, ਜਿਨ੍ਹਾਂ ਦੇ ਉੱਤੇ ਕੁਝ ਫਾਰਸੀ ਭਾਸ਼ਾ ਵਿੱਚ ਲਿਖਿਆ ਹੋਇਆ ਹੈ। ਔਰ ਇਹ ਬਾਬਰ ਬਾਦਸ਼ਾਹ, ਹਮਾਯੂੰ ਬਾਦਸ਼ਾਹ ਦੇ ਸਮੇਂ ਦੀ ਜਿਹੜੀ ਇਹ ਕਰੰਸੀ ਹੈ, ਉਹ ਵੀ ਦਸ ਸਿੱਕੇ ਜਦੋਂ ਖੁਦਾਈ ਕੀਤੀ ਗਈ ਮਹਾਂਪੁਰਸ਼ਾਂ ਦੇ ਵੱਲੋਂ, ਬਾਬਾ ਸ਼ਬੇਗ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ, ਉਦੋਂ ਇਹ ਸਿੱਕੇ ਜਿਹੜੇ ਸੀ ਇਹ ਖੂਹੀ ਦੇ ਕੋਲੋਂ ਪ੍ਰਾਪਤ ਹੋਏ ਸੀਗੇ।
ਸੋ ਇਸੇ ਹੀ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਰੋਜ਼ਾਨਾ ਪਹਿਰ ਰਾਤ ਰਹਿੰਦੀ ਤੋਂ ਕੋਈ ਢਾਈ ਤਿੰਨ ਵਜੇ ਦਾ ਸਮਾਂ ਰਾਤ ਦਾ, ਪਹਿਰ ਰਾਤ ਰਹਿੰਦੀ ਤੋਂ ਮਹਾਰਾਜ ਜੀ ਆਪਣੇ ਘਰ ਤੋਂ ਚੱਲਦੇ ਗੁਰੂ ਕਾ ਬਾਗ ਸਾਹਿਬ ਤੋਂ। ਗੁਰੂ ਕੇ ਬਾਗ ਦਾ ਭਾਵ ਹੈ ਗੁਰੂ ਦਾ ਪਰਿਵਾਰ। ਆਮ ਪੰਜਾਬੀ ਬੋਲਚਾਲ ਵਿੱਚ ਆਪਾਂ ਕਹਿੰਦੇ ਤੇਰਾ ਬਾਗ ਪਰਿਵਾਰ ਵਸਦਾ ਰਹੇ। ਜਦੋਂ ਸਾਡੇ ਵੱਡ ਵਡੇਰੇ ਕੋਈ ਆਸ਼ੀਰਵਾਦ ਦਿੰਦੇ ਤੇ ਕਹਿੰਦੇ ਤੇਰਾ ਬਾਗ ਪਰਿਵਾਰ ਵਸਦਾ ਰਹੇ। ਬਾਗ ਪਰਿਵਾਰ ਤੋਂ ਭਾਵ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪਰਿਵਾਰ। ਬਾਬਾ ਸ਼੍ਰੀ ਚੰਦ ਜੀ ਵੱਡੇ ਸੁਪੁੱਤਰ ਅਤੇ ਛੋਟੇ ਸੁਪੁੱਤਰ ਬਾਬਾ ਲਖਮੀ ਦਾਸ ਜੀ ਦਾ ਜਨਮ ਗੁਰਦੁਆਰਾ ਸ੍ਰੀ ਗੁਰੂ ਕਾ ਬਾਗ ਸਾਹਿਬ ਵਿਖੇ ਹੋਇਆ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਪਹਿਰ ਰਾਤ ਰਹਿੰਦੀ ਤੋਂ ਇਹ ਜੋ ਪਾਵਨ ਵੇਈਂ ਹੈ, ਜਿਸ ਨੂੰ ਕਿ ਇਤਿਹਾਸ ਵਿੱਚ ਕਾਲੀ ਵੇਈਂ ਵੀ ਆਖਿਆ ਜਾਂਦਾ ਹੈ, ਇਸ ਨੂੰ ਤਾਮਸ ਨਦੀ ਵੀ ਆਖਿਆ ਜਾਂਦਾ ਹੈ। ਇਹਦਾ ਪੁਰਾਤਨ ਨਾਮ ਤਾਮਸ ਨਦੀ ਵੀ ਹੈ ਔਰ ਤਾਮਸ ਦਾ ਅਰਥ ਹੁੰਦਾ ਕਾਲਾ ਤੇ ਵਣ ਦਾ ਅਰਥ ਹੁੰਦਾ ਜੰਗਲ। ਇਹ ਕਾਲੇ ਜੰਗਲਾਂ ਵਿੱਚ ਦੀ ਲੰਘਦੀ ਹੋਈ, ਸੋ ਇਸ ਕਰਕੇ ਇਸ ਨੂੰ ਕਾਲੀ ਵੇਈਂ ਆਖਿਆ ਜਾਂਦਾ ਹੈ। ਹੁਣ ਇਸ ਸਮੇਂ ਬਾਬਾ ਸੀਚੇਵਾਲ ਜੀ ਨੇ ਇਹਦੀ ਸਾਫ਼ ਸਫਾਈ ਜਦੋਂ ਕਰਵਾਈ, ਇਸ ਵੇਈਂ ਦਾ ਨਾਮ ਉਹਨਾਂ ਨੇ ਪਵਿੱਤਰ ਵੇਈਂ ਰੱਖਿਆ। ਇਸ ਜਿਹੜੀ ਪਵਿੱਤਰ ਵੇਈਂ ਹੈ, ਕਾਲੀ ਵੇਈਂ ਹੈ, ਇਹ ਸਦੀਆਂ ਤੋਂ ਸੁਲਤਾਨਪੁਰ ਲੋਧੀ ਦੇ ਨਾਲ ਦੀ ਖਹਿ ਕੇ ਲੰਘਦੀ ਰਹੀ ਹੈ। ਜਦ ਕਿ ਸੁਲਤਾਨਪੁਰ ਲੋਧੀ ਦਾ ਜਿਹੜਾ ਪੁਰਾਤਨ ਨਾਮ ਸੀ, ਉਹਦਾ ਨਾਮ ਸੀ ਤਾਮਸਵਣ। ਉਹ ਤੋਂ ਬਾਅਦ ਇਹ ਸ਼ਹਿਰ ਦਾ ਨਾਮ ਪੈ ਗਿਆ ਸਰਵਮਾਨਪੁਰ। ਸਰਵਮਾਨਪੁਰ ਤੋਂ ਬਾਅਦ ਸੁਲਤਾਨਪੁਰ ਲੋਧੀ ਨੂੰ ਪੀਰਾਂਪੁਰੀ ਵੀ ਆਖਿਆ ਜਾਂਦਾ ਰਿਹਾ। ਪੀਰਾਂਪੁਰੀ ਤੋਂ ਬਾਅਦ ਸੁਲਤਾਨ ਖਾਂ ਲੋਧੀ ਨੇ ਸੁਲਤਾਨਪੁਰ ਲੋਧੀ ਨੂੰ ਦੁਬਾਰਾ ਜਦੋਂ ਵਸਾਇਆ ਤੇ ਉਸਨੇ ਆਪਣੇ ਨਾਮ ਤੇ ਉਹਦਾ ਨਾਮ ਸੁਲਤਾਨਪੁਰ ਲੋਧੀ ਰੱਖਿਆ। ਸੋ ਇਸੇ ਹੀ ਤਰ੍ਹਾਂ ਮਹਿਮੂਦ ਗਜ਼ਨਵੀ ਨੇ ਇਹ ਸ਼ਹਿਰ ਦੇ ਉੱਤੇ ਹਮਲੇ ਕਰਕੇ ਇਹ ਸ਼ਹਿਰ ਨੂੰ ਤਬਾਹ ਕੀਤਾ, ਪਰ ਬਾਅਦ ਵਿੱਚ ਸੁਲਤਾਨ ਖਾਨ ਲੋਧੀ ਨੇ ਜਦੋਂ ਵਸਾਇਆ ਤੇ ਇਹਦਾ ਨਾਮ ਸੁਲਤਾਨਪੁਰ ਲੋਧੀ ਹੁਣ ਜਿਹੜਾ ਹੁਣ ਮੌਜੂਦਾ ਸਮੇਂ ਚੱਲ ਰਿਹਾ। ਪੰਦਰਵੀਂ ਸਦੀ ਦੇ ਅਖੀਰ ਵਿੱਚ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸੁਲਤਾਨਪੁਰ ਲੋਧੀ ਆਏ। ਉਹਨਾਂ ਤੋਂ ਪੇਸ਼ਤਰ ਉਹਨਾਂ ਦੇ ਵੱਡੇ ਭੈਣ ਜੀ ਬੇਬੇ ਨਾਨਕੀ ਜੀ ਭਾਈਆ ਜੈ ਰਾਮ ਜੀ ਦੇ ਨਾਲ ਇੱਥੇ ਪ੍ਰਣਾਏ ਹੋਏ ਸੀ। ਉਹ ਪਲਤਾ ਗੋਤ ਦੇ ਖੱਤਰੀ ਸਨ। ਪਲਤਾ ਗੋਤ ਦੇ ਖੱਤਰੀ ਭਾਈਆ ਜੈ ਰਾਮ ਜੀ ਦੇ ਨਾਲ ਬੇਬੇ ਨਾਨਕੀ ਜੀ ਦਾ ਜਿਹੜਾ ਉਸ ਸਮੇਂ ਉਹਨਾਂ ਨੂੰ ਪ੍ਰਣਾਇਆ ਗਿਆ ਬੇਬੇ ਨਾਨਕੀ ਜੀ ਨੂੰ ਸੁਲਤਾਨਪੁਰ ਲੋਧੀ ਤੋਂ, ਉਹਨਾਂ ਦੀ ਬਦੌਲਤ ਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸੁਲਤਾਨਪੁਰ ਲੋਧੀ ਆਏ ਔਰ ਇੱਥੇ ਉਹ ਨਵਾਬ ਦੌਲਤ ਖਾਂ ਦੇ ਮੋਦੀ ਲੱਗੇ।
ਉਸ ਸਮੇਂ ਜੋ ਗੁਰਦੁਆਰਾ ਸ੍ਰੀ ਹੱਟ ਸਾਹਿਬ ਹੈ, ਇਸ ਨੂੰ ਮੋਦੀਖਾਨਾ ਆਖਿਆ ਜਾਂਦਾ ਸੀ। ਅੱਜ ਵੀ ਚੌਦਾਂ ਸਾਲ ਗ੍ਰਾਮ, ਚੌਦਾਂ ਪਾਵਨ ਵੱਟੇ, ਜਿਹੜੇ ਕਿ ਸਰਕਾਰੀ ਵੱਟੇ ਸਨ ਉਸ ਸਮੇਂ, ਨਵਾਬ ਦੌਲਤ ਖਾਂ ਦੇ ਉਹ ਵੱਟੇ ਸੀ ਮੋਦੀਖਾਨੇ ਦੇ। ਉਸ ਮੋਦੀਖਾਨੇ ਦੇ ਉਹਨਾਂ ਪਾਵਨ ਜਿਹੜੇ ਵੱਟੇ ਸਨ, ਉਹਨਾਂ ਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਤੇਰਾ ਤੇਰਾ ਕਹਿ ਕੇ, ਹਉ ਤੇਰਾ ਤੇਰੋ ਨਾਮ, ਮੈਂ ਤੇਰਾ ਤੇਰਾ ਹੀ ਨਾਮ ਜਪਾਉਣ ਲਈ ਸੰਸਾਰ ਵਿੱਚ ਆਇਆ, ਮੈਂ ਆਪਣਾ ਕੋਲੋਂ ਕੁਝ ਵੀ ਕਹਿਣ ਵਾਸਤੇ ਸੰਸਾਰ ਵਿੱਚ ਨਹੀਂ ਆਇਆ। ਅਣਗਿਣਤ ਲੋੜਵੰਦਾਂ ਦੀਆਂ ਝੋਲੀਆਂ ਰਸਦਾਂ ਦੇ ਨਾਲ ਤੇ ਰੂਹਾਨੀਅਤ ਦੇ ਨਾਲ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭਰੀਆਂ। ਸੁਲਤਾਨਪੁਰ ਲੋਧੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਇਸੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਸਥਾਨ ਤੇ ਰੋਜ਼ਾਨਾ ਇਸੇ ਵੇਈਂ ਨਦੀ ਦੇ ਵਿੱਚ ਆ ਕੇ ਮਹਾਰਾਜ ਇਸ਼ਨਾਨ ਕਰਿਆ ਕਰਦੇ ਸੀ। ਇਹ ਵੇਈਂ ਨਦੀ ਬਾਅਦ ਵਿੱਚ ਜਦੋਂ ਸੰਤ ਬਾਬਾ ਕਰਤਾਰ ਸਿੰਘ ਜੀ ਕਾਰ ਸੇਵਾ, ਜਿਨ੍ਹਾਂ ਨੂੰ ਦਮਦਮਾ ਸਾਹਿਬ ਵਾਲੇ ਪੁਰਾਣੇ ਠੱਟੇ ਟਿੱਬੇ ਵਾਲੇ ਮਹਾਂਪੁਰਸ਼ ਸੀ, ਉਹਨਾਂ ਨੇ ਬੋਰੇ ਲਾ ਕੇ ਇਹਦਾ ਵਹਾਅ ਥੋੜਾ ਪਿੱਛੇ ਕਰਤਾ ਸੀ। ਨਹੀਂ ਤਾਂ ਉਹ ਤੋਂ ਪਹਿਲਾਂ ਇਹ ਵੇਈਂ ਨਦੀ ਜਿਹੜੀ ਸੀ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਬੇਰੀ ਦੇ ਬਿਲਕੁਲ ਨਾਲ ਦੀ ਹੋ ਕੇ ਲੰਘਦੀ ਸੀ। ਜਿੱਧਰ ਦੀ ਸਰੋਵਰ ਹੈ ਆਪਣਾ, ਉਧਰ ਦੀ ਹੋ ਕੇ ਨਾਲ ਦੀ ਖਹਿ ਕੇ ਲੰਘਦੀ ਸੀਗੀ। ਸੋ ਇਸ ਵੇਈਂ ਨਦੀ ਦੇ ਕੰਢੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਪੰਦਰਵੀਂ ਸਦੀ ਦੇ ਵਿੱਚ ਦਾਤਣ ਕਰਦਿਆਂ ਹੋਇਆਂ, ਭਾਈ ਭਗੀਰਥ ਜੀ ਸੋਇਨੀ ਗੋਤ ਦੇ ਸੀ ਉਹ, ਉਹ ਬਾਈਆਂ ਪਿੰਡਾਂ ਦੇ ਚੌਧਰੀ ਸੀਗੇ ਮਲਸੀਆਂ ਦੇ। ਤੇ ਭਾਈ ਭਗੀਰਥ ਜੀ ਰੋਜ਼ਾਨਾ ਮਹਾਰਾਜ ਵਾਸਤੇ ਦਾਤਣ ਲੈ ਕੇ ਆਉਂਦੇ ਸੀ। ਇੱਕ ਦਿਨ ਉਹ ਬੇਰੀ ਦੀ ਦਾਤਣ ਲੈ ਕੇ ਆ ਗਏ। ਸੋ ਬੇਰੀ ਦੀ ਦਾਤਣ ਮਹਾਰਾਜ ਨੇ ਕਰਕੇ ਉਹ ਧਰਤੀ ਦੇ ਵਿੱਚ ਗੱਡ ਦਿੱਤੀ। ਉਹ ਤੋਂ ਅੱਜ ਵੀ ਇਹ ਫਲੀ ਭੂਤ ਸਵਾ ਪੰਜ ਸੌ ਸਾਲ ਤੋਂ ਉੱਪਰ ਦਾ ਇਹ ਦਰਖਤ ਹੈ, ਰੁੱਖ ਹੈ, ਆਪਣੇ ਮੂਲ ਰੂਪ ਵਿੱਚ ਖਲੋਤਾ ਹੋਇਆ ਹੈ। ਔਰ ਇਹ ਵੇਈਂ ਦੇ ਕੰਢੇ ਤੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਇਸ਼ਨਾਨ ਕਰਕੇ ਜਦੋਂ ਪਹਿਲੀ ਉਦਾਸੀ ਮਹਾਰਾਜ ਆਉਣ ਲੱਗੇ, ਉਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਖਰਬੂਜੇ ਸ਼ਾਹ ਜੀ, ਜਿਨ੍ਹਾਂ ਨੂੰ ਸਾਈਂ ਅੱਲਾ ਦਿੱਤਾ ਵੀ ਆਖਿਆ ਜਾਂਦਾ ਸੀ, ਉਹਨਾਂ ਦੀ ਹਾਜ਼ਰੀ ਦੇ ਵਿੱਚ, ਭਾਈ ਮਰਦਾਨਾ ਜੀ ਦੀ ਹਾਜ਼ਰੀ ਦੇ ਵਿੱਚ, ਭਾਈ ਬਾਲਾ ਸੰਧੂ ਜੀ ਦੀ ਹਾਜ਼ਰੀ ਦੇ ਵਿੱਚ, ਭਾਈ ਭਗੀਰਥ ਜੀ ਦੀ ਹਾਜ਼ਰੀ ਦੇ ਵਿੱਚ ਔਰ ਹੋਰ ਬੇਅੰਤ ਸੰਗਤਾਂ ਦੀ ਹਾਜ਼ਰੀ ਦੇ ਵਿੱਚ ਇਸ ਜਿਹੜੀ ਦਾਤਣ ਸੀ ਬੇਰੀ ਦੀ, ਉਹਨੂੰ ਧਰਤੀ ਦੇ ਵਿੱਚ ਗੱਡ ਦਿੱਤਾ। ਉਹ ਅੱਜ ਸਵਾ ਪੰਜ ਸੌ ਸਾਲ ਦਾ ਉੱਪਰ ਦਾ ਸਮਾਂ ਹੋ ਗਿਆ। ਇਹਦੇ ਕੰਢੇ ਬੈਠ ਕੇ ਬਾਬਾ ਸ਼੍ਰੀ ਚੰਦ ਜੀ ਢਾਈ ਸਾਲ ਤਪੱਸਿਆ ਕਰਦੇ ਰਹੇ ਔਰ ਇਸ ਬੇਰੀ ਦੀ ਦੇਖਭਾਲ ਵੀ ਕਰਦੇ ਰਹੇ। ਔਰ ਇਹ ਸਵਾ ਪੰਜ ਸੌ ਸਾਲ ਤੋਂ ਅੱਜ ਵੀ ਹਰੀ ਭਰੀ ਸਾਨੂੰ ਇਹ ਨਜ਼ਰੀ ਪੈਂਦੀ ਹੈ। ਇੱਥੇ ਬਾਬਾ ਸ਼੍ਰੀ ਚੰਦ ਜੀ ਦੀ ਢਾਈ ਸਾਲ ਦੀ ਤਪੱਸਿਆ ਹੈ ਬੇਰੀ ਦੇ ਕੰਢੇ ਤੇ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਉੱਚੀ ਸਿਲਾ ਤੇ ਬੈਠਿਆ ਕਰਦੇ ਸੀ।
ਉੱਥੇ ਅੱਜ ਚੌਰਸ ਥੜਾ ਹੈ, ਜਿਸ ਨੂੰ ਕਿ ਇਤਿਹਾਸ ਦੇ ਵਿੱਚ ਦਮਦਮਾ ਸਾਹਿਬ ਆਖਿਆ ਜਾਂਦਾ ਹੈ। ਇਹ ਭਗਤੀ ਦਾ ਦਮਦਮਾ ਸੁਲਤਾਨਪੁਰ ਲੋਧੀ ਦੇ ਵਿੱਚ ਹੈ ਔਰ ਜਿਸ ਨੂੰ ਭੋਰਾ ਸਾਹਿਬ ਆਖਿਆ ਜਾਂਦਾ ਹੈ। ਗੁਰੂ ਨਾਨਕ ਸਾਹਿਬ ਕੋਈ ਭੋਰੇ ਪੁੱਟ ਕੇ ਨਹੀਂ ਬੈਠੇ, ਉਹ ਤਾਂ ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਵਾ। ਸਤਿਗੁਰੂ ਜੀ ਪ੍ਰਗਟ ਹੋਏ ਆ, ਕੋਈ ਲੁਕ ਕੇ ਨਹੀਂ ਬੈਠੇ। ਸੋ ਉੱਚੀ ਸਿਲਾ ਦੇ ਉੱਤੇ ਬੈਠਦੇ ਸੀ ਮਹਾਰਾਜ। ਇਹ ਸਮੇਂ ਦੇ ਨਾਲ ਜਿਹੜੀ ਧਰਤੀ ਹੈ ਥੋੜੀ ਨੀਵੀਂ ਹੋ ਗਈ ਹੈ, ਪਰ ਉੱਚੀ ਸਿਲਾ ਤੇ ਮਹਾਰਾਜ ਬੈਠਿਆ ਕਰਦੇ ਸੀ। ਉੱਥੇ ਬੈਠ ਕੇ ਨਿਤਨੇਮ ਦੀ ਸੰਭਾਲ ਕਰਿਆ ਕਰਦੇ ਸੀ। ਕੋਈ ਆਈ ਗਈ ਸੰਗਤ ਨੂੰ ਮਹਾਰਾਜ ਜਿਹੜੇ ਸੰਗੀ ਸੀ ਉਸ ਸਮੇਂ, ਉਹਨਾਂ ਨੂੰ ਕੋਈ ਪਰਮੇਸ਼ਰ ਵਾਹਿਗੁਰੂ ਦੇ ਨਾਮ ਦੀ, ਜੋ ਸਤਿਗੁਰੂ ਪਾਤਸ਼ਾਹ ਮਹਾਰਾਜ ਉਹਨਾਂ ਦੇ ਨਾਮ ਦਾ ਪ੍ਰਤਾਪ, ਅਕਾਲ ਪੁਰਖ ਸਾਹਿਬ ਜੀ ਦੇ ਨਾਮ ਦਾ ਪ੍ਰਤਾਪ ਦੱਸਿਆ ਕਰਦੇ ਸੀ ਇੱਥੇ ਬੈਠ ਕਰਕੇ। ਤੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜਿਸ ਸਥਾਨ ਤੇ ਬੈਠੇ, ਇਸ ਸਥਾਨ ਨੂੰ ਭਾਵੇਂ ਅੱਜ ਆਪਾਂ ਭੋਰਾ ਸਾਹਿਬ ਕਹਿੰਦੇ, ਪਰ ਇਤਿਹਾਸ ਵਿੱਚ ਇਸ ਦਾ ਨਾਮ ਸ੍ਰੀ ਦਮਦਮਾ ਸਾਹਿਬ ਹੈ। ਸੋ ਇਸੇ ਹੀ ਸਥਾਨ ਤੇ ਬਾਅਦ ਵਿੱਚ ਰਾਜਾ ਜਗਤਜੀਤ ਸਿੰਘ ਕਪੂਰਥਲਾ ਪਤੀ ਅਤੇ ਧੀਰਾਜ ਯਾਦਵਿੰਦਰ ਸਿੰਘ ਜੀ ਪਟਿਆਲਾ ਪਤੀ ਅਤੇ ਇਸੇ ਹੀ ਤਰ੍ਹਾਂ ਨਾਭਾ ਰਿਆਸਤ ਦੇ ਰਾਜੇ ਔਰ ਹੋਰ ਰਿਆਸਤਾਂ ਦੇ ਰਾਜਿਆਂ ਨੇ ਰਲ ਕੇ ਇੱਥੇ ਇੱਕ ਗੁਰਦੁਆਰਾ ਸਾਹਿਬ ਤਮੀਰ ਕੀਤਾ, ਜਿਸ ਦੀ ਜਿਸ ਦਾ ਨਕਸ਼ਾ ਕਿਤੋਂ ਵੀ ਮਿਲਣਾ ਬੜਾ ਸੰਭਵ ਹੈ। ਇਹ ਆਪਣੇ ਆਪ ਦੇ ਵਿੱਚ ਭਵਨ ਕਲਾ ਦਾ ਇੱਕ ਬਿਹਤਰੀਨ ਤੇ ਅਦਭੁਤ ਜਿਹੜਾ ਨਮੂਨਾ ਹੈ। ਇਹੋ ਜਿਹਾ ਨਮੂਨਾ ਦਰਬਾਰ ਸਾਹਿਬ ਦਾ ਹੋਰ ਕਿਤੇ ਵੀ ਤੁਹਾਨੂੰ ਸ਼ਾਇਦ ਨਹੀਂ ਮਿਲੇਗਾ। ਸੋ ਇਹਨੂੰ ਬੜੀ ਤਰਤੀਬ ਦੇ ਨਾਲ, ਬਹੁਤ ਹੀ ਖੋਜਬੀਨ ਦੇ ਨਾਲ ਅਤੇ ਆਧੁਨਿਕ ਵਿਗਿਆਨ ਦੇ ਹਿਸਾਬ ਦੇ ਨਾਲ ਇਹ ਗੁਰਦੁਆਰਾ ਸਾਹਿਬ ਜੀ ਨੂੰ ਤਮੀਰ ਰਾਜਿਆਂ ਦੇ ਵੱਲੋਂ ਕਰਵਾਇਆ ਗਿਆ। ਮਹਾਰਾਣੀ ਹੀਰਾ ਕਪੂਰਥਲਾ ਦੀ ਰਿਆਸਤੀ ਰਾਣੀ ਸੀ, ਉਹਨੇ ਜੋ ਗੁੰਬਦ ਸਾਹਿਬ ਤੋਂ ਲੈ ਕੇ ਭੋਰਾ ਸਾਹਿਬ ਤੱਕ ਜਿਹੜੀ ਸੇਵਾ ਹੈ, ਇਹ ਮਾਰੀ ਮਹਾਰਾਣੀ ਹੀਰਾ ਸਾਹਿਬ ਨੇ ਕਰਵਾਈ। ਉਹ ਸਰਦਾਰ ਨਿਹਾਲ ਸਿੰਘ ਕਪੂਰਥਲਾ ਪੱਤੀ ਦੇ ਘਰੋਂ ਬੀਬੀ ਜੀ ਸਨ। ਸੋ ਉਹਨਾਂ ਨੇ ਗੁੰਬਦ ਤੋਂ ਲੈ ਕੇ ਇਹ ਜੋ ਦਮਦਮਾ ਸਾਹਿਬ ਦਾ ਸਥਾਨ ਹੈ, ਇੱਥੋਂ ਤੱਕ ਇਹ ਸਾਰੀ ਸੇਵਾ ਮਹਾਰਾਣੀ ਹੀਰਾ ਸਾਹਿਬ ਨੇ ਕਰਵਾਈ ਹੈ। ਔਰ ਇਹ ਰਿਆਸਤਾਂ ਦੇ ਵਿੱਚ ਬੜੇ ਬੜੀ ਪ੍ਰਚਲਿਤ ਗੱਲ ਸੀ ਕਿ ਜਿਹੜੀ ਮਹਾਰਾਣੀ ਹੀਰਾ ਹੈ, ਉਹ ਦਾਨ ਪੁੰਨ ਕਰਨ ਵਾਸਤੇ ਸਾਰੀਆਂ ਰਿਆਸਤਾਂ ਦੀਆਂ ਮਹਾਰਾਣੀਆਂ ਦੇ ਨਾਲੋਂ ਉਹਦਾ ਨਾਮ ਬੜਾ ਅੱਗੇ ਸੀ। ਸੋ ਇਸ ਸਥਾਨ ਤੇ ਆਪਾਂ ਪੰਜ ਸੌ ਛਪੰਜਾ ਸਾਲਾ ਹੁਣ ਇਹ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਹੈ।
ਸੋ ਆਪਾਂ ਬੜੇ ਬੜੇ ਚਾਵਾਂ ਦੇ ਨਾਲ, ਮਲਾਰਾਂ ਦੇ ਨਾਲ, ਉਦਮ ਉਤਸ਼ਾਹ ਉਪਰਾਲੇ ਦੇ ਨਾਲ, ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਪੰਜ ਸੌ ਛਪੰਜਾ ਸਾਲਾ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦਾ ਆਗਮਨ ਪੁਰਬ ਬੜੀ ਭਾਵਨਾ ਦੇ ਨਾਲ ਆਪਾਂ ਮਨਾਉਣ ਜਾ ਰਹੇ ਹਾਂ। ਔਰ ਪੰਜ ਨਵੰਬਰ ਨੂੰ ਪੰਜ ਨਵੰਬਰ ਨੂੰ ਤਿੰਨ ਤਿੰਨ ਤੇ ਚਾਰ ਨਵੰਬਰ ਦੀ ਦਰਮਿਆਨੀ ਰਾਤ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਜਾਣੇ।
ਇਹਦੇ ਕੀ ਕੀ ਪ੍ਰਬੰਧ? ਹਾਂਜੀ ਹਾਂਜੀ
ਚਾਰ ਨਵੰਬਰ ਨੂੰ ਮਹਾਨਗਰ ਕੀਰਤਨ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ ਤੋਂ ਆਰੰਭ ਹੋਵੇਗਾ। ਇਸੇ ਸਥਾਨ ਤੇ ਜਿੱਥੇ ਆਪਾਂ ਖਲੋਤੇ ਹੋਏ ਹਾਂ, ਇੱਥੋਂ ਹੀ ਗੁਰੂ ਨਾਨਕ ਸਾਹਿਬ ਨੇ ਇੱਕ ਦਿਨ ਚੁੱਭਾ ਮਾਰਿਆ ਸੀ। ਤੀਸਰੇ ਦਿਨ ਸੰਤ ਘਾਟ ਸਾਹਿਬ ਦੇ ਸਥਾਨ ਤੇ ਮਹਾਰਾਜ ਨੂੰ ਕਬਰ ਸਥਲ ਦੇ ਵਿੱਚ ਬੈਠਿਆਂ ਹੋਇਆ ਵੇਖਿਆ ਗਿਆ ਸੀ ਔਰ ਉਸੇ ਸਥਾਨ ਤੋਂ ਨਗਰ ਕੀਰਤਨ ਆਰੰਭ ਹੋਣਾ ਦਸ ਵਜੇ ਸਵੇਰੇ ਚਾਰ ਨਵੰਬਰ ਨੂੰ, ਤੇ ਉਦੋਂ ਆਪਾਂ ਅਲੌਕਿਕ ਕ੍ਰਿਸ਼ਮਿਆਂ ਦੇ ਨਾਲ, ਵਾਹਿਗੁਰੂ ਗੁਰੂ ਮੰਤਰ ਦੇ ਅਲੌਕਿਕ ਕ੍ਰਿਸ਼ਮਿਆਂ ਦੇ ਨਾਲ ਇਹ ਸਾਰਾ ਨਜ਼ਰ ਆਏਗਾ। ਮਹਾਨਗਰ ਕੀਰਤਨ ਆਰੰਭ ਹੋਵੇਗਾ, ਜਿਸ ਦੀ ਸਮਾਪਤੀ ਦੇਰ ਰਾਤ ਨੂੰ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਵਿਖੇ ਆ ਕੇ ਸੰਪੂਰਨਤਾ ਹੋਵੇਗੀ। ਤੇ ਪੰਜ ਤੇ ਛੇ ਨਵੰਬਰ ਦੀ ਰਾਤ ਨੂੰ ਇੱਕ ਵੱਜ ਕੇ ਚਾਲੀ ਮਿੰਟ ਤੇ ਭੋਗ ਦੇ ਸ਼ਲੋਕ ਆਰੰਭ ਹੋਣਗੇ ਔਰ ਪੰਜ ਨਵੰਬਰ ਨੂੰ ਰਾਤ ਨੂੰ ਸੱਤ ਵਜੇ ਆਤਿਸ਼ਬਾਜ਼ੀ ਚਲਾਈ ਜਾਵੇਗੀ ਔਰ ਇਹ ਵੀ ਇਸ ਵਾਰ ਵੇਖਣ ਵਾਲਾ ਅਦਭੁਤ ਦ੍ਰਿਸ਼ ਹੋਵੇਗਾ ਆਤਿਸ਼ਬਾਜ਼ੀ ਦਾ।
ਜੀ ਬਿਲਕੁਲ ਜੀ। ਤੇ ਪ੍ਰਬੰਧਾਂ ਦਾ ਤੁਸੀਂ ਦੱਸਤਾ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਹੈ ਉਹ ਪੰਜ ਨਵੰਬਰ ਨੂੰ ਆ ਰਿਹਾ, ਉਹਦੇ ਲਈ ਨਗਰ ਕੀਰਤਨ ਦੀਆਂ ਤਿਆਰੀਆਂ ਵੀ ਹੋ ਗਈਆਂ। ਹੁਣ ਆਪਾਂ ਛੋਟੀ ਜਿਹੀ ਗੱਲਬਾਤ ਜੇ ਇਹਦੀ ਕਰਨੀ ਹੈ ਇਤਿਹਾਸ ਦੀ ਕਿ ਅੱਜ ਇਹ ਪਵਿੱਤਰ ਵੇਈਂ ਨਾਲੋਂ ਲੋਕ ਸਰੋਵਰ ਨੂੰ ਪਹਿਲ ਦੇ ਰਹੇ ਕਿ ਇਸ਼ਨਾਨ ਕਰ ਰਹੇ ਆ?
ਇਸ ਤਰ੍ਹਾਂ ਹੈ ਜੀ ਕਿ ਇਸ ਸਮੇਂ ਸਿਰਫ ਚੁਲਾ ਹੀ ਜਿਹੜਾ ਸੰਗਤਾਂ ਲੈ ਰਹੀਆਂ ਵੇਈਂ ਨਦੀ ਦੇ ਵਿੱਚੋਂ, ਪਰ ਜਿਹੜਾ ਇਸ਼ਨਾਨ ਆ ਉਹ ਸਰੋਵਰ ਦੇ ਵਿੱਚ ਹੀ ਕਰਦੀਆਂ ਸੰਗਤਾਂ।
ਹੂੰ ਪੋਲੂਸ਼ਨ ਨੂੰ ਲੈ ਕੇ ਵੀ ਵੱਡਾ ਮੁੱਦਾ ਹੈਗਾ।
ਫਿਰ ਵੀ ਇਸ ਵੇਈਂ ਨਦੀ ਦਾ ਜਿਹੜਾ ਟੀ ਡੀ ਐਸ ਕਹਿੰਦੇ ਜੀ, ਪਾਣੀ ਦੀ ਜਿਹੜੀ ਸ਼ੁੱਧਤਾ ਹੁੰਦੀ ਹੈ, ਉਹ ਬਹੁਤ ਨਦੀਆਂ ਨਾਲਿਆਂ ਦੇ ਨਾਲੋਂ ਇਹਦੀ ਬਹੁਤ ਜ਼ਿਆਦਾ ਉਹਦੀ ਸਾਫ਼ ਸਫਾਈ ਦੇ ਵਿੱਚ ਆ ਰਿਹਾ ਸਾਰਾ।
ਹਾਂ ਹਾਂ। ਸੋ ਇਹ ਸਨ ਭਾਈ ਹਰਜਿੰਦਰ ਸਿੰਘ, ਜਿਨ੍ਹਾਂ ਨੇ ਸਾਨੂੰ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣੂ ਕਰਾਇਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਛਪੰਜਾ ਪ੍ਰਕਾਸ਼ ਪੁਰਬ ਆ ਰਿਹਾ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ। ਇਹ ਇਤਿਹਾਸਕ ਨਗਰੀ ਹੈ ਸੁਲਤਾਨਪੁਰ ਦੀ, ਜਿੱਥੇ ਜਰੇ ਜਰੇ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਾਸਾ। ਸੋ ਇਸੇ ਤਰ੍ਹਾਂ ਅਸੀਂ ਤੁਹਾਨੂੰ ਬਾਕੀ ਗੁਰਦੁਆਰਾ ਸਾਹਿਬ ਦਾ ਵੀ ਇਤਿਹਾਸ ਸਰਵਣ ਕਰਾਵਾਂਗੇ। ਗੁਰਦੁਆਰਾ ਹੱਟ ਸਾਹਿਬ, ਗੁਰਦੁਆਰਾ ਕੋਠੜੀ ਸਾਹਿਬ, ਗੁਰਦੁਆਰਾ ਸੰਤ ਘਾਟ ਸਾਹਿਬ, ਸਾਰੇ ਗੁਰੂ ਘਰਾਂ ਦੇ ਵਿੱਚ ਆਪਾਂ ਜਾ ਕੇ ਦਰਸ਼ਨ ਕਰਾਂਗੇ। ਕੈਮਰਾਮੈਨ ਗੁਰਪ੍ਰੀਤ ਢੋਟ ਦੇ ਨਾਲ ਬਲਵਿੰਦਰ ਸਿੰਘ ਧਾਲੀਵਾਲ, ਡੇਲੀ ਪੋਸਟ, ਕਪੂਰਥਲਾ।